ਹੈਲੋ, ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਆਪਾਂ ਲਏ ਆ ਔਲੇ ਤੇ ਇਹਨਾਂ ਦੀ ਆਪਾਂ ਬਣਾਵਾਂਗੇ ਕੈਂਡੀ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿਵੇਂ ਕੈਂਡੀ ਬਣੂਗੀ। ਇਹਨਾਂ ਨੂੰ ਧੋ ਲਓ, ਐ ਸਵਾਰ ਲਓ ਸਾਰਿਆਂ ਨੂੰ, ਫਿਰ ਆਪਾਂ ਤੁਹਾਨੂੰ ਦੱਸਦੇ ਹਾਂ। ਆਪਾਂ ਔਲੇ ਲੈ ਕੇ ਸਟੀਮ ਤੇ ਸਟੀਮ ਕਰਾਂਗੇ ਤੇ ਸਟੀਮ ਕਰਨ ਤੋਂ ਬਾਅਦ ਫਿਰ ਤੁਹਾਨੂੰ ਦੱਸਦੇ ਹਾਂ। 10-15 ਮਿੰਟ 'ਚ ਇਹ ਸਟੀਮ ਹੋ ਜਾਣਗੇ। ਠੀਕ ਹੈ ਜੀ। ਇਹ ਇਹਨਾਂ ਨੂੰ ਆਪਾਂ ਸਟੀਮ ਕਰ ਲਿਆ, ਵੇਖੋ ਹੱਥ ਨਾਲ ਹੀ ਟੁੱਟਣ ਲੱਗ ਗਏ। ਇਹਨਾਂ ਨੂੰ ਹੁਣ ਆਪਾਂ ਕਿਸੇ ਪਲੇਟ ਵਿੱਚ ਕੱਢਦੇ ਹਾਂ ਜਾਂ ਟਰੇ 'ਚ, ਇਹਦੇ 'ਚ ਪਾ ਲੈਂਦੇ ਹਾਂ ਸਾਰਿਆਂ ਨੂੰ। ਇਹਨਾਂ ਨੂੰ ਆਪਾਂ ਇਹਦੇ 'ਚ ਆਪਾਂ ਕੱਢ ਕੇ ਤੇ ਕਰਾਂਗੇ। ਗਰਮ ਹੈ। ਆਪਾਂ ਗਿਟਕਾਂ ਨਾਲੋਂ ਕਰਾਂਗੇ ਵੱਖ, ਇੱਦਾਂ ਕਰਕੇ ਇਹਨਾਂ ਨੂੰ ਗਿਟਕਾਂ ਵੱਖਰੀਆਂ ਕਰ ਲਾਂਗੇ, ਔਲੇ ਵੱਖਰੇ ਕਰ ਲਾਂਗੇ। ਇੱਦਾਂ ਸਾਰਿਆਂ ਨੂੰ ਕਰ ਲਾਂਗੇ। ਗਿਟਕਾਂ ਨਾਲੋਂ ਕਰ ਲਏ ਵੱਖ, ਫਾੜੀਆਂ ਵੱਖਰੀਆਂ ਕਰ ਲਈਆਂ, ਗਿਟਕਾਂ ਵੱਖਰੀਆਂ ਕਰ ਲਈਆਂ। ਹੁਣ ਇਹਨੂੰ ਪਾਵਾਂਗੇ ਆਪਾਂ ਮਿਕਸੀ ਵਾਲੇ ਮਿਕਸੀ 'ਚ ਬੀਟ ਕਰ ਲਿਆ ਔਲੇ ਤੇ ਔਲੇ ਬੀਟ ਕਰ ਲਿਆ। ਹੁਣ ਆਪਾਂ ਇੱਧਰ ਧਰ ਲਈ ਕੜਾਹੀ ਗਰਮ ਤੇ ਕੜਾਹੀ 'ਚ ਪਾ ਦਾਂਗੇ ਇੱਕ ਚਮਚ ਘਿਓ ਦਾ। ਘਿਓ ਪਾਉਣਾ ਤੁਹਾਡੀ ਮਰਜ਼ੀ ਹੈ, ਨਹੀਂ ਪਾਉਣਾ ਨਾ ਪਾਓ, ਕਈ ਨਹੀਂ ਪਾਉਂਦੇ। ਤੇ ਠੀਕ ਹੈ ਜੀ, ਇੱਕ ਚਮਚ ਘਿਓ ਦਾ। ਔਲੇ ਪਾ ਲਿਆ ਆਪਾਂ ਕੜਾਹੀ 'ਚ ਤੇ ਇਹਨੂੰ ਆਪਾਂ ਥੋੜ੍ਹੇ ਜਿਹੇ ਭੁੰਨਾਂਗੇ। 2-3 ਮਿੰਟ ਭੁੰਨ ਕੇ ਫਿਰ ਆਪਾਂ ਇਹਦੇ 'ਚ ਪਾਵਾਂਗੇ ਸ਼ੱਕਰ। ਲਓ ਜੀ, ਆਪਾਂ ਹੁਣ ਇਹਦੇ 'ਚ ਆਪਦੇ ਸਵਾਦ ਮੁਤਾਬਕ ਪਾ ਦੇਣੀ ਹੈ ਸ਼ੱਕਰ।
ਹਿਸਾਬ ਦੇ ਨਾਲ ਆਪੇ ਹੀ ਪਾ ਦਿਓ, ਠੀਕ ਹੈ। ਇਹਨੂੰ ਆਪਾਂ ਕਰਦੇ ਥੋੜ੍ਹੀ ਜਿਹੀ ਕਾਲੀ ਮਿਰਚ ਤੇ ਥੋੜ੍ਹਾ ਜਿਹਾ ਜੀਰਾ ਪਾਊਡਰ, ਜੀਰਾ ਪਾਊਡਰ ਤੇ ਕਾਲਾ ਨਮਕ, ਅੱਧਾ ਚਮਚ। ਇਹਨੂੰ ਸਾਰੇ ਨੂੰ ਮਿਕਸ ਕਰ ਲਓ। ਇਹ ਬਣ ਕੇ ਹੋ ਗਿਆ ਤਿਆਰ। ਤੇ ਹੁਣ ਆਪਾਂ ਇਹਦੀਆਂ ਬਣਾਵਾਂਗੇ ਕੈਂਡੀਆਂ, ਠੀਕ ਹੈ। ਕੈਂਡੀਆਂ ਬਣਾ ਲਾਂਗੇ। ਇੱਦਾਂ ਕੈਂਡੀਆਂ ਵੀ ਬਣਾ ਲਈਆਂ ਤੇ ਇੱਦਾਂ ਬਾਉਲਸ ਵੀ ਬਣਾ ਲਏ, ਠੀਕ ਹੈ ਜੀ। ਜਿਵੇਂ ਮਰਜ਼ੀ ਬਣਾ ਸਕਦੇ ਤੁਸੀਂ, ਦੋਵੇਂ ਤਰ੍ਹਾਂ ਦਾ ਬਣ ਸਕਦਾ। ਮੁੜ ਕੇ ਇਹਨਾਂ ਨੂੰ ਬਣਾ ਕੇ ਇੱਦਾਂ ਚੀਨੀ ਦੇ ਵਿੱਚ ਕਰਕੇ ਤੇ ਇਹਨਾਂ ਨੂੰ ਇੱਕ ਬਾਉਲ 'ਚ ਬੰਦ ਕਰ ਲਓ ਇੱਦਾਂ ਇੱਦਾਂ, ਠੀਕ ਹੈ ਜੀ। ਟਰਾਈ ਕਰੋ ਸਾਰੇ। ਵੀਡੀਓ ਸ਼ੇਅਰ, ਲਾਈਕ, ਕਮੈਂਟ ਕਰਿਓ। YouTube ਤੇ ਵੀ ਆਪਣਾ ਚੈਨਲ ਹੈ Rajinder Kaur 2325, ਉਹਦੇ ਤੇ ਵੀ ਲਾਈਕ ਕਮੈਂਟ ਕਰਿਆ ਕਰੋ ਜੀ। Okay, bye.